ਸੋ ਸਾਡੇ ਨਾਲ ਇਸ ਵੇਲੇ ਅ, Kartar Cheema ਜੀ ਜੁੜ ਚੁੱਕੇ ਨੇ ਲਾਈਵ ਦੇ ਵਿੱਚ। Kartar Cheema ਜੀ, ਜੋ Rajvir Jawanda ਦੀ ਖਬਰ ਆਈ ਹੈ ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਬਹੁਤ ਦੁੱਖ ਦੀ ਲਹਿਰ ਜਿਹੜੀ ਹੈ ਪੰਜਾਬੀ ਇੰਡਸਟਰੀ ਦੇ ਵਿੱਚ, ਇੱਕਦਮ ਹੀ ਦੁੱਖ ਛਾ ਗਿਆ ਹੈ।
ਹਾਂਜੀ ਹਾਂਜੀ ਬਿਲਕੁਲ, ਇਹ ਦੋ ਹਜ਼ਾਰ ਪੱਚੀ ਸਾਡੀ ਇੰਡਸਟਰੀ ਲਈ ਕੋਈ ਖਾਸ ਵਧੀਆ ਨਹੀਂ ਹੈ। ਇਹ ਤੋਂ ਪਹਿਲਾਂ ਭੱਲਾ ਸਾਹਿਬ, ਹੋਰ ਕਈ ਚੀਜ਼ਾਂ ਸਾਡੀ ਫੈਮਿਲੀ ਦੇ ਵਿੱਚ, ਜਿਵੇਂ ਮੇਰੇ ਫਾਦਰ ਸਾਹਿਬ, ਹੁਣ Rajvir Jawanda ਜਿਹਦੇ ਦੋ ਛੋਟੇ ਛੋਟੇ ਬੱਚੇ ਨੇ, ਹਨਾ, ਕਦੇ ਕੋਈ ਮਾੜਾ ਸ਼ਬਦ ਨਹੀਂ ਗਾਇਆ, ਨਾ ਕਿਸੇ ਨੂੰ ਮਾੜਾ ਸ਼ਬਦ ਕਿਹਾ।
ਹੂੰ ਜੀ ਜੀ ਹੂੰ
ਤੇ ਉਹਦਾ ਇੱਕ ਸਲੋਗਨ ਸੀਗਾ, ਕਹਿੰਦਾ ਲੋਕ ਜ਼ਿੰਦਗੀ ਕੱਟਦੇ ਨੇ, ਮੈਂ ਜ਼ਿੰਦਗੀ ਜਿਉਂਦਾ, ਹਨਾ।
ਜੀ
ਹਾਰਲੇ ਲੈ ਕੇ ਨਿਕਲ ਜਾਣਾ ਮਨਾਲੀ ਕਦੇ ਕਿਤੇ।
ਹੂੰ
ਉਹਨੇ ਬਹੁਤ ਲੋਕਾਂ ਨੂੰ ਲਾਈਫ ਜੀਣੀ ਸਿਖਾਈ ਕਿ how to live, ਬਟ ਅੱਜ ਉਹ ਆਪ ਹੀ ਨਹੀਂ ਸਾਡੇ ਦੇ ਵਿੱਚ ਹੈਗਾ।
ਹੂੰ ਹੂੰ ਹੂੰ
ਸੋ ਤਾਂ ਇਹ ਮੈਨੂੰ ਲੱਗਦਾ ਕਿ ਮੈਂ ਤਾਂ ਆਪ ਸਾਰਾ ਕੁਝ ਜੋ ਕੰਮ ਸੀ ਵਿੱਚ ਛੱਡ ਕੇ ਉੱਧਰ ਨਹੀਂ ਤੁਰੇ ਹੋਏ ਆ ਸਾਰੇ ਕਿ ਜਾਈਏ ਉੱਧਰ।
ਹੂੰ, ਜੀ
ਤੇ ਮਤਲਬ ਮੈਨੂੰ ਨਹੀਂ ਲੱਗਦਾ ਸਿੱਧੂ ਤੋਂ ਬਾਅਦ ਇੰਨੀਆਂ ਅਰਦਾਸਾਂ ਕਿਸੇ ਲਈ ਹੋਈਆਂ ਹੋਣਗੀਆਂ। ਮੈਨੂੰ ਲੱਗਦਾ ਹੈ ਤਾਂ ਜਿੰਨੀਆਂ ਅਰਦਾਸਾਂ ਰਾਜਵੀਰ ਲਈ ਹੋਈਆਂ, ਮੁਰਦੇ 'ਚ ਜਾਨ ਪੈ ਜਾਣੀ ਚਾਹੀਦੀ ਹੈ।
ਹੂੰ ਹੂੰ ਹੂੰ
ਬਟ ਜੋ ਕਿਸਮਤ ਨੂੰ ਡੈਸਟਨੀ ਹੈ, ਜੋ ਹੋ ਕੇ ਰਹਿਣੀ ਹੈ, ਉਹ ਕਦੇ ਵੀ ਉਹਨੂੰ ਤੁਸੀਂ ਝੁਠਲਾ ਨਹੀਂ ਸਕਦੇ।
ਹੂੰ ਹੂੰ ਹੂੰ
That's it.
ਸੋ ਜਿਹੜੇ ਸਾਥੀ ਕਲਾਕਾਰ ਹੈ ਅ, ਪੰਜਾਬੀ ਇੰਡਸਟਰੀ ਦੇ ਵਿੱਚ, ਅਸੀਂ ਦੇਖ ਰਹੇ ਹਾਂ ਬਹੁਤ ਯੂਨਿਟੀ ਜਿਹੜੀ ਹੈ ਪੰਜਾਬੀ ਇੰਡਸਟਰੀ ਦੇ ਵਿੱਚ ਬਣੀ ਹੋਈ ਹੈ। ਇੱਕ ਬਹੁਤ ਹੀ ਪਿਆਰਾ ਸੁਨੇਹਾ ਪੰਜਾਬੀ ਇੰਡਸਟਰੀ ਵੱਲੋਂ ਦੇਖਣ ਨੂੰ ਮਿਲ ਰਿਹਾ ਹੈ, ਲੇਕਿਨ Rajvir Jawanda ਜਿਹੜੇ ਨੇ ਉਹ ਬਾਰਾਂ ਦਿਨ ਦੀ ਜਿਹੜੀ ਲੜਾਈ ਸੀ ਜ਼ਿੰਦਗੀ ਤੇ ਮੌਤ ਦੀ, ਉਹ ਅੱਜ ਹਾਰ ਚੁੱਕੇ ਨੇ।
ਬਿਲਕੁਲ ਬਿਲਕੁਲ, ਮੈਨੂੰ ਇਹ ਲੱਗਦਾ ਕਿ ਉਹ ਅਹ, ਜੋ ਵੈਂਟੀਲੇਟਰ ਤੇ ਉਹਨੂੰ ਰੱਖਿਆ ਗਿਆ ਹੈ ਇੱਕ ਹਸਪੀਟਲ ਦਾ, ਮੈਨੂੰ ਕੁਛ ਇਹਦੇ ਵਿੱਚ ਲੱਗਦਾ ਕਿ ਬਹੁਤ ਪਹਿਲਾਂ ਡਿਕਲੇਅਰ ਹੋ ਜਾਣਾ ਚਾਹੀਦਾ ਸੀਗਾ।
ਹੂੰ
ਸੋ ਵੈਂਟੀਲੇਟਰ ਤੇ ਜਦੋਂ ਵੀ ਬੰਦਾ ਚਲਾ ਜਾਂਦਾ, ਮੈਂ ਅੱਜ ਤੱਕ ਆਪਣੀ ਜ਼ਿੰਦਗੀ ਸਰਵਾਈਵ ਕਰਦਾ ਨਹੀਂ ਵੇਖਿਆ ਨਾ, ਇਹ ਜਸਟ ਖਰਚੇ ਇੰਨੇ ਜਿੰਨੇ ਪੈਂਦੇ ਆ ਹਨਾ।
ਹੂੰ ਹੂੰ
ਸੋ ਮੈਨੂੰ ਇਹ ਸਮਝ ਨਹੀਂ ਆਉਂਦੀ ਹੈਗੀ ਕਿ ਮੈਂ ਉਹਨਾਂ ਦੇ ਪਰਿਵਾਰ ਨੂੰ ਜਾਂ ਉਹਨਾਂ ਦੀ ਫੈਮਿਲੀ ਨੂੰ ਕਿਵੇਂ ਫੇਸ ਕਰਾਂਗੇ, ਜਾਵਾਂਗੇ ਹਨਾ, ਕਿਵੇਂ ਮਤਲਬ ਇਹ ਟ੍ਰੈਜਡੀ ਦੇ ਵਿੱਚ ਕਵਾਂਗੇ ਕਿ ਯਾਰ ਮਾੜਾ ਹੋਇਆ, ਜਦ ਕਿ ਪਤਾ ਹੈ ਤਾਂ ਮਾੜਾ ਹੀ ਹੋਇਆ ਹਨਾ, ਇਹਦੇ ਵਿੱਚ ਤਾਂ ਕੋਈ ਦੋ ਰਾਏ ਹੈ ਨਹੀਂ ਹੈਗੀ।
ਜੀ ਹੂੰ ਜੀ
ਸੋ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਸਟਰੈਂਥ ਬਖਸ਼ੇ, ਸ਼ਕਤੀ ਬਖਸ਼ੇ, ਉਹਨਾਂ ਬੱਚਿਆਂ ਨੂੰ, ਉਸ ਘਰ ਵਾਲੀ ਨੂੰ, ਉਸ ਮਾਂ ਨੂੰ ਹਨਾ।
ਜੀ ਹੂੰ
ਉਹਨੇ ਇਸ ਸਾਲ ਪਹਿਲਾਂ ਹੀ ਆਪਣਾ ਪਿਓ ਗਵਾਇਆ ਸੀ।
ਜੀ ਜੀ
ਉਸ ਪਰਿਵਾਰ ਦੇ ਵਿੱਚ ਤਾਂ ਮੈਨੂੰ ਲੱਗਦਾ ਕੋਈ ਮੇਲ ਹੀ ਨਹੀਂ ਰਿਹਾ ਹੋਣਾ ਹਨਾ।
ਜੀ
ਸੋ ਇਹ ਜਿਹੜਾ ਸਾਡੀ ਇੰਡਸਟਰੀ ਦਾ ਪਿਆਰ ਆਪਸ 'ਚ ਲੋਕਾਂ ਨਾਲ ਵੀ ਹੈ, ਮੈਨੂੰ ਲੱਗਦਾ ਹੜ੍ਹਾਂ ਤੋਂ ਬਾਅਦ ਜੋ ਇੱਕ ਏਕਤਾ ਬਣੀ ਹੈ ਇੱਕ ਦੂਜੇ ਦੀ ਸੇਵਾ ਕਰਨ ਦੀ, ਇੱਕ ਦੂਜੇ ਦੇ ਵਿੱਚ ਸਾਥ ਦੇਣ ਦੀ, ਪੰਜਾਬੀ ਇੰਡਸਟਰੀ ਨੂੰ ਪਹਿਲਾਂ ਲੋਕ ਥੋੜ੍ਹਾ ਜਿਹਾ ਟੇਢੀ ਅੱਖ ਨਾਲ ਵੇਖਦੇ ਸੀ, ਹੁਣ ਲੋਕ ਵੀ ਅਰਦਾਸਾਂ ਕਰਦੇ ਆ, ਕਿਉਂਕਿ ਜਦੋਂ ਮੁਸੀਬਤ 'ਚ ਅਸੀਂ ਇੱਕ ਦੂਜੇ ਦੇ ਇੱਕ ਹੁੰਦੇ ਹਾਂ, ਉਦੋਂ ਫਿਰ ਸਾਥ ਵੱਡਾ ਬਣ ਜਾਂਦਾ।
ਜੀ ਜੀ ਜੀ
ਤੇ ਲੋਕਾਂ ਨੇ ਜਿੰਨੀਆਂ ਅਰਦਾਸਾਂ ਕੀਤੀਆਂ ਨੇ, ਉਨੀਆਂ ਇੰਡਸਟਰੀ ਨੇ ਵੀ ਨਹੀਂ ਕੀਤੀਆਂ ਹੋਣੀਆਂ।
ਜੀ ਜੀ
ਸੋ ਲੋਕਾਂ ਦਾ ਤੇ ਸਾਡਾ ਐਕਟਰਾਂ ਸਿੰਗਰਾਂ ਦਾ ਪਿਆਰ ਪੰਜਾਬੀ ਇੰਡਸਟਰੀ ਦੇ ਵਿੱਚ ਜੋ ਬਣਿਆ ਜਾਂ ਜੋ ਵੇਖਣ ਨੂੰ ਮਿਲਿਆ, ਜਿਸ ਤਰ੍ਹਾਂ ਹੀ ਵੇਖਣ ਨੂੰ ਮਿਲਿਆ ਲਿਆ, ਤਾਂ ਮੈਨੂੰ ਲੱਗਦਾ ਸਾਊਥ ਨੂੰ ਸਾਡਾ ਸਿਨੇਮਾ ਟੱਕਰ ਦੇ ਸਕਦਾ ਸਾਊਥ ਨੂੰ, ਕਿਉਂਕਿ ਐਜ਼ ਏ ਸਿੰਗਿੰਗ ਤਾਂ ਅਸੀਂ ਅਪਰੋਚੇਬਲ ਹੀ ਨਹੀਂ ਹੈਗੇ ਕਿਸੇ ਨੂੰ, ਸਾਡਾ ਮੁਕਾਬਲਾ ਕੋਈ ਹੈ ਹੀ ਨਹੀਂਗਾ ਹਨਾ, ਵੀ ਐਨੀਬਡੀ ਕਾਂਟ ਟੱਚ ਅਸ ਹੈ ਨਾ।
ਜੀ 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 ਹੂੰ
ਤੇ ਹੁਣ ਫਿਲਮਾਂ ਦੇ ਵਿੱਚ ਵੀ ਇਹ ਪਿਆਰ ਬਣਿਆ ਰਵੇ, ਪਰਮਾਤਮਾ ਰਾਜਵੀਰ ਦੀ ਫੈਮਿਲੀ ਨੂੰ ਸਟਰੈਂਥ ਬਖਸ਼ੇ।
ਹੂੰ ਜੀ ਜੀ।
Thank you.
ਸੋ ਸਾਡੇ ਨਾਲ ਸੀਗੇ Kartar Cheema ਜੀ, ਜਿਨ੍ਹਾਂ ਨੇ ਆਪਣਾ ਦੁੱਖ ਸਾਂਝਾ ਕੀਤਾ Rajvir Jawanda ਦੇ ਲਈ, ਉਹਨਾਂ ਦੇ ਪਰਿਵਾਰ ਦੇ ਲਈ, ਉਹਨਾਂ ਦੇ ਨਾਲ ਹਮੇਸ਼ਾ ਖੜੇ ਨੇ। ਇੱਥੇ ਤੱਕ ਕਿਹਾ ਕਿ ਜਿਹੜਾ ਪੰਜਾਬੀ ਇੰਡਸਟਰੀ ਦਾ ਏਕਾ ਹਮੇਸ਼ਾ ਬਣਿਆ ਰਵੇ, ਕਦੀ ਨਜ਼ਰ ਨਹੀਂ ਲੱਗ ਸਕਦੀ ਹੈ। ਬਟ ਅੱਜ ਇੱਕ ਰੂਹਾਨੀ ਸਿੰਗਰ, ਇੱਕ ਰੂਹਾਨੀ ਗਾਇਕ ਸਾਨੂੰ ਅਲਵਿਦਾ ਕਹਿ ਗਿਆ ਹੈ, ਜਿਸ ਕਾਰਨ ਪੂਰੀ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ।